ਮਾਝ ਮਹਿਲਾ ਪੰਜਵਾਂ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ, ਸਫਲ ਦਰਸ਼ਨ ਨੇਤਰ ਪੇਖਤ ਤਰਿਆ। ਧੰਨ ਮੂਰਤ ਚੱਸੇ ਪਲ ਘੜੀਆਂ, ਧੰਨ ਸੋ ਉਹ ਸੰਜੋਗਾ ਜੀਉ। ਉਦਮ ਕਰਤ ਮਨ ਨਿਰਮਲ ਹੋਆ, ਹਰ ਮਾਰਗ ਚਲਤ ਭ੍ਰਮ ਸਗਲਾ ਖੋਇਆ। ਨਾਮ ਨਿਧਾਨ ਸਤਿਗੁਰੂ ਸੁਣਾਇਆ, ਮਿਟ ਗਏ ਸਗਲੇ ਰੋਗਾ ਜੀਉ। ਅੰਤਰ ਬਾਹਰ ਤੇਰੀ ਬਾਣੀ, ਤੁਧ ਆਪ ਕਥੀ ਤੈਂ ਆਪ ਵਖਾਣੀ। ਗੁਰ ਕਿਹਾ ਸਭ ਏਕੋ ਏਕੋ, ਅਵਰ ਨਾ ਕੋਈ ਹੋਏਗਾ ਜੀਉ। ਅੰਮ੍ਰਿਤ ਰਸ ਹਰ ਗੁਰ ਤੇ ਪੀਆ, ਹਰ ਪੈਨਣ ਨਾਮ ਭੋਜਨ ਥੀਆ। ਨਾਮ ਰੰਗ ਨਾਮ ਚੋਜ ਤਮਾਸ਼ੇ, ਨਾਉ ਨਾਨਕ ਕੀਨੇ ਭੋਗਾ ਜੀਉ। ਅੰਮ੍ਰਿਤ ਰਸ ਹਰ ਗੁਰ ਤੇ ਪੀਆ, ਹਰ ਪੈਨਣ ਨਾਮ ਭੋਜਨ ਥੀਆ। ਨਾਮ ਰੰਗ ਨਾਮ ਚੋਜ ਤਮਾਸ਼ੇ, ਨਾਉ ਨਾਨਕ ਕੀਨੇ ਭੋਗਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਨੜਿਨਵੇਂ ਦੇ ਉੱਪਰ ਅੰਕਿਤ ਹੈ। ਮਾਝ ਰਾਗ ਦਾ ਸਤਾਰਵਾਂ ਸ਼ਬਦ ਹੈ, ਗੁਰੂ ਅਰਜਨ ਸਾਹਿਬ ਜੀ ਦਾ ਦਸਵਾਂ ਸ਼ਬਦ। ਸਤਿਗੁਰੂ ਜੀ ਕਿਰਪਾ ਕਰ ਰਹੇ ਆ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ।
ਉਹ ਸਮਾਂ, ਉਹ ਵਕਤ ਬੜਾ ਧੰਨ ਤਾ ਜੀ ਜਦੋਂ ਮੈਂ ਸਤਿਗੁਰੂ ਨੂੰ ਮਿਲਿਆ। ਸਤਿਗੁਰੂ ਨੂੰ ਮਿਲਣ ਦਾ ਭਾਵ ਮੈਂ ਸਤਿਗੁਰੂ ਦੀ ਬਾਣੀ ਨਾਲ ਸਾਂਝ ਪਾਈ। ਸਤਿਗੁਰੂ ਨੂੰ ਮਿਲਣ ਦਾ ਭਾਵ ਮੈਂ ਸਤਿਗੁਰੂ ਦੇ ਉਪਦੇਸ਼ਾਂ ਨੂੰ ਕਮਾਇਆ। ਸਤਿਗੁਰੂ ਨੂੰ ਮਿਲਣ ਦਾ ਭਾਵ ਮੈਂ ਉਹਨਾਂ ਉਪਦੇਸ਼ਾਂ ਨੂੰ ਕਮਾਉਣਾ ਕੀਤਾ। ਧੰਨ ਸੋ ਵੇਲਾ, ਕਿਉਂਕਿ ਸਤਿਗੁਰੂ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ ਆ। ਆਪਾਂ ਗੁਰੂ ਸਾਹਿਬ ਜੀ ਦੇ ਕੋਲ ਆਏ ਆ, ਬਾਣੀ ਪੜ੍ਹਦੇ ਆ, ਅੰਮ੍ਰਿਤ ਵੇਲੇ ਉੱਠਦੇ ਆ, ਨਿਤਨੇਮ ਕਰਦੇ ਆ, ਸੇਵਾ ਕਰਦੇ ਆ। ਜੇ ਤਬਦੀਲੀ ਆਈ ਹੈ, ਸਮਝੋ ਅਸੀਂ ਸਤਿਗੁਰੂ ਨੂੰ ਮਿਲੇ ਹਾਂ। ਜਦੋਂ ਸਤਿਗੁਰੂ ਨੂੰ ਮਿਲਦੇ ਹਾਂ, ਜਿਸ ਤਰ੍ਹਾਂ ਇੱਕ ਸ਼ਬਦ ਹੈ ਗੁਰੂ ਸਾਹਿਬ ਦਾ, ਕਹਿੰਦੇ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਜਦੋਂ ਮਿਲਣ ਦਾ ਭਾਵ ਕਿ ਹਰ ਨਾਮੋ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ ਧੁਰੇ ਭਇਆ ਸੰਜੋਗ। ਜੇ ਮੈਂ ਕਰਦਾ ਬਹੁਤ ਮੁਬਾਰਕ ਹੈ, ਸੰਗਤ ਕਰਨੀ, ਅੰਮ੍ਰਿਤ ਵੇਲੇ ਉੱਠਣਾ, ਨਿਤ ਨੇਮ ਕਰਨਾ, ਇਹ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ। ਪਰ ਨਾਲ ਹੀ ਵੀ ਸਤਿਗੁਰੂ ਕਹਿੰਦੇ ਜੇ ਜੀਵਨ ਦੇ ਵਿੱਚ ਤਬਦੀਲੀ ਨਹੀਂ ਆਈ, ਮਿਲਿਆ ਉਦਣ ਆਖਿਆ ਜਾਏਗਾ ਜਿੱਦਣ ਸਾਡੇ ਜੀਵਨ ਵਿੱਚ ਤਬਦੀਲੀ ਆਈ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ। ਮਿਲਿਆ ਸੀ ਨਾ ਭਾਈ ਲਹਿਣਾ ਜੀ, ਮਿਲਿਆ ਸੀ, ਸਭ ਕੁਝ ਛੱਡ ਦਿੱਤਾ, ਗੁਰੂ ਨਾਨਕ ਸਾਹਿਬ ਜੀ ਦਾ ਹੋ ਗਿਆ। ਜਿੱਦਣ ਬਾਣੀ ਉਚਾਰਨ ਕੀਤੀ, ਸਭ ਤੋਂ ਪਹਿਲਾ ਸ਼ਲੋਕ ਦਰਜ ਕੀਤਾ ਗੁਰੂ ਸਾਹਿਬ ਜੀ ਨੇ, ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਅੰਗਦ ਦੇਵ ਜੀ ਦਾ, ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ, ਸਫਲ ਦਰਸ਼ਨ ਨੇਤਰ ਪੇਖਤ ਤਰਿਆ। ਜਦੋਂ ਇਹਨਾਂ ਨੇਤਰਾਂ ਦੇ ਨਾਲ ਮੈਂ ਸਤਿਗੁਰੂ ਨੂੰ ਦੇਖਿਆ, ਆਪਾਂ ਕਹਿੰਦੇ ਨਾ ਵੀ ਭਾਈ ਮੈਂ ਜਿਹੜੀ ਮਿਹਨਤ ਕਰ ਰਿਹਾ ਸੀ ਅੱਜ ਮੈਂ ਉਹਦੇ ਵਿੱਚ ਸਫਲ ਹੋ ਗਿਆ। ਸਭ ਕਹਿੰਦੇ ਸਫਲ ਦਰਸ਼ਨ, ਉਦਣ ਸਫਲਤਾ ਮਿਲੀ ਜਿੱਦਣ ਮੈਂ ਸਤਿਗੁਰੂ ਨੂੰ ਮਿਲਿਆ, ਸਤਿਗੁਰ ਦੇ ਉਪਦੇਸ਼ ਨੂੰ ਸੁਣਿਆ, ਜੀਵਨ ਵਿੱਚ ਧਾਰਿਆ, ਉਹਦੇ ਮੁਤਾਬਕ ਚੱਲਣਾ ਸ਼ੁਰੂ ਕੀਤਾ। ਸਫਲ ਦਰਸ਼ਨ ਨੇਤਰ ਪੇਖਤ ਤਰੇ। ਹੁਣ ਗੁਰੂ ਸਾਹਿਬ ਜੀ ਨੂੰ ਸਾਰੇ ਦੇਖਦੇ, ਪਰ ਜਿੰਨੇ ਤੱਕਰ ਅਸੀਂ ਉਹਦੇ ਉਪਦੇਸ਼ਾਂ ਨਾਲ ਸਾਂਝ ਨਹੀਂ ਪਾਉਂਦੇ, ਮੇਰੇ ਸਤਿਗੁਰੂ ਜੀ ਆਪੇ ਬਖਸ਼ਿਸ਼ ਕਰਦੇ ਆ। ਕਹਿੰਦੇ ਸਤਿਗੁਰੂ ਨੂੰ ਸਭ ਕੋ ਵੇਖਦਾ, ਜੇਤਾ ਜਗ ਸੰਸਾਰ ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਜਦੋਂ ਉਹਦੇ ਨਾਲ ਜੁੜਿਆ ਨਹੀਂ, ਉਦਣ ਸਫਲਤਾ ਮਿਲੇਗੀ। ਸਫਲ ਦਰਸ਼ਨ ਨੇਤਰ ਪੇਖਤ ਤਰਿਆ, ਧੰਨ ਮੂਰਤ ਚੱਸੇ ਪਲ ਘੜੀਆਂ, ਧੰਨ ਸੋ ਉਹ ਸੰਜੋਗਾ ਜੀਉ। ਵੈਸੇ ਸ਼ਬਦ ਕੱਲ੍ਹ ਵੀ ਆਪਾਂ ਪੜ੍ਹਿਆ ਸੀ ਅਕਾਲ ਮੂਰਤ, ਅੱਖਰ ਉਹੀ ਹਨ ਪਰ ਇਹਦਾ ਉਚਾਰਨ ਹੈ ਮੂਰਤ। ਸਭ ਕਹਿੰਦੇ ਧੰਨ ਮੂਰਤ ਚੱਸੇ ਪਲ ਘੜੀਆਂ, ਧੰਨ ਸੋ ਉਹ ਸੰਜੋਗਾ ਜੀ। ਇਹ ਸਮੇਂ ਦੀ ਵੰਡ ਹੈ। ਪੁਰਾਤਨ ਸਮਿਆਂ ਦੇ ਵਿੱਚ ਚੱਸੇ ਪਲ ਤੇ ਘੜੀਆਂ ਨੂੰ ਹੁਣ ਆਪਾਂ ਇਹਦੀ ਵਿਚਾਰ ਵੀ ਕਰ ਲਈਏ ਵੀ ਚੱਸਾ ਇੰਨਾ ਹੁੰਦਾ, ਪਲ ਇੰਨਾ ਹੁੰਦਾ, ਘੜੀਆਂ, ਪਰ ਉਹ ਉਹ ਸਾਡੇ ਮਤਲਬ ਦੀ ਵਿੱਚ ਨਹੀਂ ਹੈ ਨਾ। ਉਸ ਸਮੇਂ ਸਮੇਂ ਦੀ ਵੰਡ ਇਸ ਤਰ੍ਹਾਂ ਦੀ ਸੀ। ਗੱਲ ਕੀ ਕਿ ਹਰੇਕ ਸਮਾਂ ਤੇਰਾ ਸਫਲ ਹੈ। ਧੰਨ ਮੂਰਤ ਚੱਸੇ ਪਲ ਘੜੀਆਂ, ਧੰਨ ਸੋ ਸੰਜੋਗਾ ਜੀਉ। ਉਦਮ ਕਰਤ ਮਨ ਨਿਰਮਲ ਹੋਆ। ਇਹ ਬਹੁਤ ਵੱਡੀ ਸਤਿਗੁਰ ਦੀ ਸਾਡੇ ਤੇ ਬਖਸ਼ਿਸ਼ ਹੈ। ਸਤਿਗੁਰੂ ਕਹਿੰਦੇ ਸਿੱਖ ਜਿਹੜਾ ਨਾ ਉਦਮੀ ਹੋਣਾ ਹੈ, ਉਦਮ ਕਰਨਾ ਹੈ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਲੋਕ ਹੈ, ਕਹਿੰਦੇ ਉਦਮੀ ਬੰਦੇ ਦੀ ਨਿਸ਼ਾਨੀ ਕੀ ਹੈ? ਕਹਿੰਦੇ ਉਦਮੀ ਬੰਦੇ ਦੀ ਨਿਸ਼ਾਨੀ ਇਹ ਆ ਕਿ ਉਹਨੂੰ ਕੋਈ ਅੰਨ ਧਨ ਦੀ ਕਦੇ ਤੋਟ ਨਹੀਂ ਆਉਂਦੀ। ਜਿਹੜਾ ਬੰਦਾ ਉਦਮ ਕਰਦਾ ਨਾ ਤੇ ਉਹਨੂੰ ਕੋਈ ਕਮੀ ਨਹੀਂ ਆਉਂਦੀ ਸੰਸਾਰਕ ਤੌਰ ਤੇ।
ਸਭ ਦੇ ਬਚਨਾਂ ਨੂੰ ਉਦੋਂ ਸਾਹੇ ਕਿਆ ਨਿਸ਼ਾਨੀ, ਤੋਟ ਨਾ ਆਵੇ ਅੰਨੀ। ਅੰਨ ਧਨ ਦੀ ਕੋਈ ਕਮੀ ਨਹੀਂ ਆਉਂਦੀ ਜਿਹੜਾ ਉਦਮ ਕਰਦਾ। ਸਤਿਗੁਰੂ ਨੇ ਫਿਰ ਧਾਰਮਿਕ ਤੌਰ ਤੇ, ਅਧਿਆਤਮਿਕ ਤੌਰ ਤੇ ਵੀ ਆਖਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪਰਵਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰ ਨਾਵੈ। ਉਦਮ ਕਰਦੇ ਨੇ, ਹਰੇਕ ਕੰਮ ਵਾਸਤੇ ਉਦਮ ਕਰਦੇ। ਤੇ ਇਸੇ ਤਰ੍ਹਾਂ ਬਹੁਤ ਅੱਜ ਹੀ ਉਦਮੀ ਹੋ, ਸੰਗਤ ਵਿੱਚ ਕਰਦੇ, ਸੰਗਤ ਕਰਦੇ, ਪਰ ਗੁਰੂ ਸਾਹਿਬ ਕਹਿੰਦੇ ਥੋੜ੍ਹਾ ਜਿਹਾ ਉਦਮ ਕਰ, ਥੋੜ੍ਹਾ ਜਿਹਾ ਕਰੇਗਾ ਤੇ ਬਾਕੀ ਤਾਂ ਕੰਮ ਉਹਨੇ ਕਰਨਾ। ਆਪਾਂ ਕਹ ਲਓ ਜੀ ਵਾਹਿਗੁਰੂ ਕਿਰਪਾ ਕਰੇਗਾ ਫਿਰ ਗੁਰਦੁਆਰੇ ਆਇਆ ਕਰਾਂਗੇ, ਵਾਹਿਗੁਰੂ ਕਿਰਪਾ ਕਰੇਗਾ ਫਿਰ ਪਾਠ ਕਰਾਂਗੇ। ਉਦਮ ਤਾਂ ਕਰਨਾ ਪੈਣਾ ਨਾ। ਜੇ ਆਪਾਂ ਕਿਤੇ ਜਾਣਾ ਤਾਂ ਆਪਾਂ ਨੂੰ ਸਟੇਸ਼ਨ ਜਾਣਾ ਪੈਂਦਾ ਨਾ, ਬੱਸ ਸਟੈਂਡ ਜਾਣਾ ਪੈਂਦਾ, ਉਦਮ ਕਰਨਾ ਪੈਂਦਾ। ਥੋੜ੍ਹਾ ਜਿਹਾ ਉਦਮ ਕਰ ਤੇ ਬਾਕੀ ਤਾਂ ਉਹਨੇ ਕਰਨਾ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਆ, ਕਹਿੰਦੇ ਸਿਰਫ ਇੱਕ ਕਦਮ ਚੱਲ ਤੂੰ। ਆਪਾਂ ਤਾਂ ਆਪਣਾ ਪਿਆਰ ਤਾਂ ਬਹੁਤ ਥੋੜ੍ਹਾ ਨਾ ਸਾਧ ਸੰਗਤ ਜੀ, ਬਹੁਤ ਥੋੜ੍ਹਾ ਹੈ, ਤੇ ਉਹ ਤਾਂ ਬਹੁਤ ਜ਼ਿਆਦਾ ਪਿਆਰ ਕਰਦਾ ਸਤਿਗੁਰੂ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਇਹ ਵੀ ਤਾਂ ਉਦਮ ਹੈ ਨਾ। ਤੇ ਜਦੋਂ ਤੂੰ ਇੱਕ ਪੈਂਡਾ ਚੱਲੇਗਾ ਨਾ ਅੰਦਰੋਂ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਤੈਨੂੰ ਕਰੋੜਾਂ ਕਦਮ ਅੱਗੇ ਲੈਣਾ ਹੈ। ਉਦਮ ਕਰ, ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇ। ਤੇ ਉਹ ਪਰਮੇਸ਼ਰ ਕਿੰਨੀ ਵੱਡੀ ਕਿਰਪਾ ਕਰਦਾ, ਕਿਉਂਕਿ ਆਪਾਂ ਥੋੜ੍ਹੇ ਆ ਰਹੇ ਹਾਂ, ਆਪਾਂ ਥੋੜ੍ਹੇ ਕਰ ਰਹੇ ਹਾਂ, ਉਹ ਕਰਵਾਉਣ ਵਾਲਾ ਪਰਮੇਸ਼ਰ ਹੈ। ਤੇ ਜਦੋਂ ਆਪਾਂ ਕਰਦੇ ਫਿਰ ਆਪਾਂ ਆਪਣੇ ਹਿਸਾਬ ਨਾਲ ਹੀ ਆਉਂਦੇ ਹਾਂ ਨਾ। ਤੇ ਉਹਦੀ ਕਿਰਪਾ ਜਿਹੜੀ ਆ, ਬਖਸ਼ਿਸ਼ ਜਿਹੜੀ ਆ, ਤੇ ਉਦਮ ਕਰਨ ਦੇ ਨਾਲ ਉਦਮ ਕਰਤ ਮਨ ਨਿਰਮਲ ਹੋਆ। ਵੈਸੇ ਵੀ ਗੁਰੂ ਸਾਹਿਬ ਦੇ ਜਿਹੜੇ ਸੁਨਹਿਰੀ ਜਿਹੜੇ ਅਸੂਲ ਹੈ ਨਾ, ਉਹਦੇ ਵਿੱਚ ਕਿਹਾ ਵੀ ਪਹਿਲਾਂ ਆਖਿਆ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਵੀ ਸਿੱਖ ਕਿਰਤੀ ਹੋਵੇ, ਮਿਹਨਤ ਕਰੇਗਾ ਤੇ ਉਹਦੇ ਵਿੱਚ ਵੰਡ ਕੇ ਛਕੇਗਾ, ਜੋ ਨਾਮ ਜਪੇਗਾ ਉਹਦੇ ਵਿੱਚੋਂ ਵੀ ਵੰਡ ਕੇ ਛਕਣਾ। ਤੇ ਮਨ ਕਿੱਦਾਂ ਨਿਰਮਲ ਹੋਏਗਾ? ਭਾਵ ਵਿਕਾਰ ਖਤਮ ਹੋ ਜਾਣਗੇ, ਮਨ ਟਿਕੇਗਾ। ਉਦਮ ਕਰਤ ਮਨ ਨਿਰਮਲ ਹੋਆ, ਹਰ ਮਾਰਗ ਚਲਤ ਭਰਮ ਸਗਲਾ ਖੋਇਆ। ਜਦੋਂ ਉਹਦੇ ਮਾਰਗ ਤੇ ਚੱਲੇ, ਹਰ ਮਾਰਗ ਚਲਤ ਭਰਮ ਸਗਲਾ ਖੋਇਆ। ਜੇ ਆਪਾਂ ਕਹੀਏ ਨਾ, ਦਾਅਵਾ ਕਰੀਏ ਮੈਂ ਮਾਰਗ ਤੇ ਚੱਲਦਾ, ਜੇ ਮੈਂ ਭਰਮ ਕਰਦਾ ਫਿਰ ਮੈਂ ਮਾਰਗ ਤੇ ਨਹੀਂ ਚੱਲ ਰਿਹਾ। ਮੈਂ ਮਾਰਗ ਤੇ ਚੱਲ ਰਿਹਾ ਪਰ ਉਹਦੇ ਅਸੂਲਾਂ ਨੂੰ ਮੰਨ ਨਹੀਂ ਰਿਹਾ, ਚੱਲ ਤਾਂ ਰਿਹਾ ਹਾਂ। ਹਰ ਮਾਰਗ ਚਲਤ ਭਰਮ ਸਗਲਾ ਖੋਇਆ, ਫਿਰ ਭਟਕ ਜਾਂਦਾ, ਉਹਦੇ ਮਾਰਗ ਤੇ ਵੀ ਚੱਲ ਰਿਹਾ। ਸਤਿਗੁਰੂ ਕਹਿੰਦੇ ਚਰਨ ਚਲੋ ਮਾਰਗ ਗੋਬਿੰਦ। ਤੇ ਕਿੱਡੀ ਵੱਡੀ ਮਹਾਨਤਾ ਉਹਦੇ ਮਾਰਗ ਤੇ ਚੱਲਣ ਦੀ। ਮਿਟੇ ਪਾਪ ਜਪੀਏ ਹਰ ਬਿੰਦ, ਬਿੰਦ ਮਤਲਬ ਹਰੇਕ ਸਵਾਸ ਦੇ ਨਾਲ ਉਹਨੂੰ ਜਪ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਦੁਨੀਆ ਵਿੱਚ ਮਾਰਗ ਬਹੁਤ ਹੈ। ਜੇ ਆਪਾਂ ਪੰਜਾਹ ਸਾਲ ਸੌ ਸਾਲ ਪਿੱਛੇ ਚਲੇ ਜਾਓ, ਰਸਤੇ ਨਹੀਂ ਹੁੰਦੇ ਸੀ। ਇੱਕ ਬੰਦਾ ਚੱਲਿਆ, ਦੋ ਬੰਦੇ ਚੱਲੇ, ਉਹਨੂੰ ਕਹਿੰਦੇ ਸੀ ਪੱਗ ਡੰਡੀ, ਪੱਗ ਡੰਡੀ ਬਣ ਜਾਂਦੀ ਸੀ। ਅੱਗੇ ਜਾ ਕੇ ਫਿਰ ਰਸਤੇ ਬਣ ਗਏ। ਇਹ ਖੁਸ਼ਕੀ ਦੇ ਵੀ ਰਸਤੇ ਹਨ, ਪਾਣੀ ਦੇ ਵੀ ਰਸਤੇ ਸੀ। ਅੱਜ ਕੱਲ੍ਹ ਪੁਲ ਬਣ ਗਏ, ਉਹਨੂੰ ਕਹਿੰਦੇ ਸੀ ਪੱਤਣ, ਪਾਣੀ ਦਾ ਵੀ ਰਸਤਾ ਹੁੰਦਾ ਸੀ। ਹਵਾ ਦੇ ਵੀ ਰਸਤੇ ਆ, ਹਵਾਈ ਜਹਾਜ਼ ਜਿਹੜੇ ਚੱਲਦੇ। ਪਰ ਇਹ ਜਿਹੜੇ ਰਸਤੇ ਆ ਨਾ, ਸਿਰਫ ਦੁਨੀਆ ਤੱਕ ਪਹੁੰਚਦੇ ਆ। ਇੱਕੋ ਰਸਤਾ ਹੈ ਜਿਹੜਾ ਪ੍ਰਮਾਤਮਾ ਤੱਕ ਪਹੁੰਚਦਾ। ਔਰ ਗੁਰੂ ਸਾਹਿਬ ਨੇ ਤਾਂ ਬੜਾ ਸੌਖਾ ਪੱਧਰਾ ਰਸਤਾ ਦੱਸਿਆ। ਭਾਈ ਸਾਹਿਬ ਸ਼੍ਰੀਮਾਨ ਭਾਈ ਗੁਰਦਾਸ ਜੀ ਕਹਿੰਦੇ ਆ, ਗੁਰਮੁਖ ਗਾਡੀ ਰਾਹ ਚਲਾ, ਬੜਾ ਸਿੱਧਾ ਤੇ ਪੱਧਰਾ ਰਾਹ ਚਲਾ। ਤੇ ਇਸ ਮਾਰਗ ਤੇ ਕੋਈ ਭਾਗਾਂ ਵਾਲਾ ਚੱਲਦਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਤੇ ਜਿਹੜਾ ਚੱਲਦਾ ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ। ਹਰ ਮਾਰਗ ਚਲਤ ਭਰਮ ਸਗਲਾ ਖੋਇਆ। ਚੱਲਦਾ ਤਾਂ ਪਿਆ, ਮੈਂ ਰੋਜ਼ ਗੁਰਦੁਆਰੇ ਜਾਂਦਾ ਤੇ ਫਿਰ ਕਦੇ ਕਦੇ ਫਿਰ ਉੱਧਰ ਵੀ ਚਲੇ ਜਾਂਦੇ ਹਾਂ। ਮੰਗਲਵਾਰ ਨੂੰ ਉੱਧਰ ਘੰਟੀ ਖੜਕਾ ਦਿੱਤੀ, ਵੀਰਵਾਰ ਉੱਧਰ ਚਲੇ ਗਏ, ਸ਼ਨੀਵਾਰ ਉੱਧਰ ਚਲੇ ਗਏ। ਭਟਕ ਗਿਆ ਮਾਰਗ ਤੋਂ, ਭਟਕ ਗਿਆ। ਕਹਿੰਦੇ ਜਿਹੜਾ ਮਾਰਗ ਤੇ ਚੱਲਦਾ, ਗੁਰੂ ਸਾਹਿਬ ਦੇ ਬਚਨ, ਹਰ ਮਾਰਗ ਚਲਤ ਭਰਮ ਸਗਲਾ ਖੋਇਆ। ਵੀ ਹੁਣ ਤੇਰੇ ਮਾਰਗ ਤੇ ਚੱਲ ਰਹੇ ਆ ਸਤਿਗੁਰੂ ਮਹਾਰਾਜ, ਹੁਣ ਭਾਵੇਂ ਤੂੰ ਰੱਖ ਲੈ ਭਾਵੇਂ ਤੂੰ ਮਾਰ।
ਗੁਰੂ ਰਾਮਦਾਸ ਜੀ ਕਹਿੰਦੇ ਨੇ, ਅਬ ਹਮ ਚਲੀ ਠਾਕੁਰ ਪਿਹਾਰ, ਹੁਣ ਤੇਰੇ ਮਾਰਗ ਤੇ ਚੱਲ ਰਹੇ ਹਾਂ, ਹੁਣ ਮੈਂ ਤੇਰੀ ਸ਼ਰਨ ਵਿੱਚ ਆਇਆ। ਅਬ ਹਮ ਚਲੀ ਠਾਕੁਰ ਪਿਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਤੂੰ ਭਾਵੇਂ ਰੱਖ ਲੈ ਤੇ ਭਾਵੇਂ ਮਾਰ ਦੇ, ਜਿਉਂ ਭਾਵੈ ਤਿਉਂ ਰਾਖ ਲੈ। ਹਮ ਸ਼ਰਨ ਪ੍ਰਭ ਆਏ ਰਾਮ ਰਾਜ। ਆਪਾਂ ਕਹਿੰਦੇ ਨਾ ਭਾਈ ਮੈਂ ਤਾਂ ਬੜਾ ਦੁਖੀ ਹੋ ਗਿਆ, ਮੈਨੂੰ ਤਾਂ ਬਹੁਤ ਟਾਈਮ ਲੱਗ ਗਿਆ, ਰਸਤਾ ਹੀ ਚੰਗਾ ਨਹੀਂ ਮਿਲਿਆ ਸੀ, ਹੁਣ ਸਿੱਧਾ ਰਸਤਾ ਮਿਲ ਗਿਆ, ਅਸੀਂ ਤਾਂ ਬੜੀ ਜਲਦੀ ਪਹੁੰਚ ਗਏ, ਅਸੀਂ ਤਾਂ ਬੜੀ ਜਲਦੀ ਪਹੁੰਚ ਗਏ। ਤੇ ਜਦੋਂ ਅਸੀਂ ਭਟਕ ਰਹੇ ਹਾਂ, ਬਟ ਰਸਤਿਆਂ ਵਿੱਚ ਭਟਕ ਰਹੇ ਹਾਂ, ਬੜਾ ਸੌਖਾ ਪਾਤਸ਼ਾਹ ਜੀ ਨੇ ਰਸਤਾ ਦੱਸਿਆ, ਬੜੀ ਕਿਰਪਾ ਕੀਤੀ, ਬੜੀ ਰਹਿਮਤ ਕੀਤੀ ਸਤਿਗੁਰੂ ਮਹਾਰਾਜ। ਕਹਿੰਦੇ ਭਾਈ ਇਸ ਮਾਰਗ ਤੇ ਆ ਜਾਓ, ਤੇ ਉਹ ਸੱਚ ਦਾ ਮਾਰਗ, ਤੇ ਇਹਨੂੰ ਜਿਹੜਾ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ, ਤੇ ਜਿਹੜੇ ਚੱਲਦੇ ਆ ਉਹ ਵੀ ਧੰਨ ਹੈ। ਗੁਰੂ ਸਾਹਿਬ ਕਹਿੰਦੇ ਭਾਈ ਜਿੱਦਣ ਇਹ ਅਸੀਂ ਮਾਰਗ ਤੇ ਚੱਲੇ, ਸਾਡੇ ਅੰਦਰੋਂ ਭਰਮ ਖਤਮ ਹੋ ਜਾਏ, ਤੇ ਧਰਮ ਵੀ ਉੱਥੇ ਆਉਂਦਾ ਜਿੱਥੇ ਭਰਮ ਨਹੀਂ ਹੈ। ਜਿਹੜਾ ਬੰਦਾ ਭਰਮੀ ਹੈ ਨਾ, ਉਹ ਧਰਮੀ ਨਹੀਂ ਹੋ ਸਕਦਾ। ਸਭ ਕਹਿੰਦੇ ਹਰ ਮਾਰਗ ਚਲਤ ਭਰਮ ਸਗਲਾ ਖੋਇਆ। ਉਹ ਗੁਰੂ ਦੇ ਮਾਰਗ ਤੇ ਆਇਆ ਸੀ ਤੇ ਗੁਰੂ ਨੇ ਕੀ ਕੀਤਾ? ਨਾਮ ਨਿਧਾਨ ਸਤਿਗੁਰੂ ਸੁਣਾਇਆ। ਸਤਿਗੁਰੂ ਦਾ ਕੋਲ ਨਾਮ ਦਾ ਖਜ਼ਾਨਾ ਹੈ, ਉਹਨੇ ਦੱਸਣਾ ਆ, ਉਹਨੇ ਰਹਿਮਤ ਕੀਤੀ। ਬੜਾ ਭਟਕਦਾ ਬੰਦਾ। ਇੱਕ ਬੰਦਾ ਚੱਲਿਆ, ਬੜਾ ਦੁਖੀ ਸੀ, ਬੜਾ ਦਰ ਦਰ ਭਟਕਦਾ ਸੀ। ਇੱਕ ਦਿਨ ਗੁਰਦੁਆਰਾ ਸਾਹਿਬ ਦੇ ਅੱਗੇ ਨਿਕਲਿਆ, ਕੰਨਾਂ ਦੇ ਵਿੱਚ ਆਵਾਜ਼ ਪਈ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ। ਆ ਗਿਆ ਸਤਿਗੁਰ ਦੇ ਕੋਲ, ਅੰਦਰ ਆਇਆ ਤੇ ਕੀਰਤਨ ਹੋ ਰਿਹਾ ਸੀ, ਸ਼ਬਦ ਪੜ੍ਹਿਆ ਜਾ ਰਿਹਾ ਸੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਫਿਰ ਉਹਦਾ ਬਣ ਗਿਆ ਅਵਰ ਨਾ ਸੂਝੇ ਦੂਜੀ ਠਾਰ, ਠਾਰ ਮਤਲਬ ਟਿਕਾਣਾ, ਫਿਰ ਹੋਰ ਕੋਈ ਟਿਕਾਣਾ ਨਹੀਂ, ਮੈਂ ਹੁਣ ਤੇਰੇ ਕੋਲ ਆ ਗਿਆ। ਮੈਂ ਬੇਨਤੀ ਕਰ ਰਿਹਾ ਸੀ, ਅਬ ਹਮ ਚਲੀ ਠਾਕੁਰ ਪੈਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮੈਂ। ਲੋਕਾਂ ਨੇ ਚੰਗਾ ਵੀ ਕਹਿਣਾ, ਵਾਹ ਵੀ ਵਾਹ, ਇਹ ਬੜੇ ਗੁਰਮੁਖ ਹੈ, ਸੰਗਤ ਕਰਦੇ ਆ, ਗੁਰਦੁਆਰੇ ਸੇਵਾ ਕਰਦੇ ਆ। ਕਈਆਂ ਨੂੰ ਕਹਿੰਦੇ ਕੰਮ ਹੀ ਕੋਈ ਨਹੀਂ, ਇਹਨਾਂ ਨੂੰ ਤਾਂ ਕੰਮ ਹੀ ਕੋਈ ਨਹੀਂ, ਵਿਹਲੇ। ਹੁਣ ਕਹਿੰਦਾ ਕਿਸੇ ਨੂੰ ਭਾਈ ਗੁਰਦੁਆਰੇ ਆਇਆ ਕਰੋ, ਕਹਿੰਦੇ ਜੀ ਸਾਨੂੰ ਨਾ ਟਾਈਮ ਕੋਈ ਨਹੀਂ। ਪਰ ਜਿਹੜੇ ਆਉਂਦੇ ਵਿਹਲੇ ਥੋੜ੍ਹੇ ਆ, ਉਹ ਵੀ ਤਾਂ ਕੰਮ ਕਰਦੇ ਹਾਂ। ਜਿਹਨਾਂ ਤੇ ਕਿਰਪਾ ਕਰਦਾ ਨਾ ਪਰਮੇਸ਼ਰ, ਰਹਿਮਤ ਕਰ ਦਿੰਦਾ।
ਬਖਸ਼ਿਸ਼ ਕਰ ਦਿੰਦਾ ਤੇ ਸੰਗਤ ਉਹਨੂੰ ਮਿਲਦੀ। ਕਹਿੰਦੇ ਹਨ ਭਾਈ ਜਦੋਂ ਆਏ ਲੋਕਾਂ ਨੇ ਚੰਗਾ ਵੀ ਕਹਿਣਾ, ਲੋਕਾਂ ਨੇ ਮਾੜਾ ਵੀ ਕਹਿਣਾ, ਭਟਕਾਉਣ ਵਾਲੇ ਵੀ ਬਥੇਰੇ ਆ। ਕਹਿੰਦੇ ਭਾਈ ਇਹਦਾ ਫਿਕਰ ਨਾ ਕਰਿਓ, ਲੋਕਾਂ ਕੀ ਚਤਰਾਈ ਉਪਮਾ ਤੈ ਬਸੰਤਰ ਜਾ। ਚੰਗੇ ਕਹਿਣ ਵਾਲੇ ਮਾੜੇ ਕਹਿਣਾ, ਇਹ ਗੱਲਾਂ ਜਿਹੜੀਆਂ ਅੱਗ ਵਿੱਚ ਸਾੜ ਦਿਓ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਉਹ ਮੈਂ ਸਤਿਗੁਰੂ ਦੇ ਕੋਲ ਆਇਆ, ਉਹਦੇ ਮਾਰਗ ਤੇ ਆਇਆ, ਉਦਮ ਕੀਤਾ, ਫਿਰ ਸਰਵਣ ਕਰੋ। ਉਦਮ ਕਰਤ ਮਨ ਨਿਰਮਲ ਹੋਆ, ਨਿਰਮਲ ਭਾਵ ਵਿਕਾਰਾਂ ਤੋਂ ਰਹਿਤ ਹੋ ਗਿਆ। ਹਰ ਮਾਰਗ ਚਲਤ ਭਰਮ ਸਗਲਾ ਖੋਇਆ। ਜਦੋਂ ਨਿਰਮਲ ਹੋ ਗਿਆ ਮਨ, ਭਟਕਣਾ ਖਤਮ ਹੋ ਗਈ, ਫਿਰ ਉਹਦੇ ਮਾਰਗ ਤੇ ਚੱਲਣ ਲੱਗ ਗਏ। ਹਰ ਮਾਰਗ ਚਲਤ ਭਰਮ ਸਗਲਾ ਖੋਇਆ, ਨਾਮ ਨਿਧਾਨ ਸਤਿਗੁਰੂ ਸੁਣਾਇਆ। ਜਦੋਂ ਸਤਿਗੁਰੂ ਨੇ ਨਾਮ ਸੁਣਾਇਆ ਨਾ, ਮਿਟ ਗਏ ਸਗਲੇ ਰੋਗਾ ਜੀਓ, ਜਿਹੜੀਆਂ ਅੰਦਰ ਬਿਮਾਰੀਆਂ ਸੀ ਉਹ ਸਾਰੀਆਂ ਖਤਮ ਹੋ ਗਈਆਂ। ਮਿਟ ਗਏ ਸਗਲੇ ਰੋਗਾ ਜੀਓ। ਹੁਣ ਕੀ ਹੋ ਗਿਆ? ਅੰਤਰ ਬਾਹਰ ਤੇਰੀ ਬਾਣੀ। ਹੁਣ ਅੰਦਰ ਵੀ ਤੇ ਬਾਹਰ ਵੀ ਤੇਰੀ ਬਾਣੀ ਸੁਣਦੀ ਹੈ, ਦੂਸਰਾ ਕੁਝ ਸੁਣਦਾ ਹੀ ਨਹੀਂ। ਅਵਰ ਨਾ ਸੂਝੇ ਦੂਜੀ ਠਾਰ, ਹਾਰ ਪਰਿਓ ਤੋ ਦੁਆਰੀ। ਲੇਖਾ ਛੋੜ ਅਲੇਖੈ ਛੁਟੇ, ਨਿਰਗੁਣ ਹਮ ਨਿਰਗੁਣ ਲਿਹੋ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਇਹ ਬਾਤ। ਹੁਣ ਇਹ ਨਹੀਂ ਕਿ ਆਪਾਂ ਅੱਧਾ ਘੰਟਾ ਕੀਰਤਨ ਸੁਣ ਲਿਆ, ਫਿਰ ਦੋ ਘੰਟੇ ਗਾਣੇ ਸੁਣ ਲਏ, ਤੇ ਉਹਦਾ ਅਸਰ ਕੀ ਹੋਣਾ? ਕਿਉਂਕਿ ਆਪਾਂ ਜੋ ਕਰਦੇ ਹਾਂ ਨਾ, ਮਾਫ ਕਰਨਾ, ਅਸਰ ਕਿਉਂ ਨਹੀਂ ਹੁੰਦਾ? ਫਿਰ ਅਸੀਂ ਘੰਟਾ ਘੰਟਾ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਟੀ ਵੀ ਦੇਖਣਾ, ਉਹ ਗੰਦ ਦੇਖਣਾ, ਤੇ ਉਹ ਸਾਡੇ ਅੰਦਰ ਗੰਦਗੀ ਜਾਣੀ, ਤੇ ਉਹ ਬਾਣੀ ਦਾ ਅਸਰ ਕਿਉਂ ਨਹੀਂ ਹੁੰਦਾ? ਕਾਰਨ ਹੀ ਉਹੀ ਹੈ, ਬਾਣੀ ਦਾ ਅਸਰ ਕਰਦੀ ਹੈ, ਬਾਣੀ ਅਸਰ ਕਰਦੀ ਹੈ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕਿਤਾਬ ਲਿਖੀ ਹੈ, ਉਹਦੇ ਵਿੱਚ ਉਹਨਾਂ ਨੇ ਇੱਕ ਕਹਾਣੀ ਲਿਖੀ ਔਰ ਸੱਚਾਈ ਲਿਖੀ ਹੈ, ਘਟਨਾ ਲਿਖੀ ਹੈ ਫਰਾਂਸ ਦੀ। ਜਿਹੜੇ ਲੋਕ ਕਹਿੰਦੇ ਆ ਨਾ ਵੀ ਬਾਣੀ ਅਸਰ ਕਰੇਗੀ ਕਿ ਨਹੀਂ ਕਰਦੀ, ਕਹਿੰਦੇ ਉਹ ਡਾਕਟਰ ਕੀ ਕਰਦਾ ਸੀ, ਉਹ ਆਪਣੇ ਮਰੀਜ਼ ਨੂੰ ਦਵਾਈ ਤਾਂ ਲਿਖਦਾ ਸੀ ਤੇ ਨਾਲ ਇੱਕ ਪਰਚੀ ਤੇ ਲਿਖਦਾ ਸੀ ਵੀ ਇਹਨੂੰ ਤੂੰ ਵੀਹ ਵਾਰੀ ਪੜ੍ਹਨਾ ਔਰ ਵਾਰ-ਵਾਰ ਪੜ੍ਹਨਾ, ਮੈਂ ਠੀਕ ਹੋ ਰਿਹਾ ਹਾਂ, ਮੈਂ ਠੀਕ ਹੋ ਰਿਹਾ ਹਾਂ।
ਹੁਣ ਕਈ ਵਾਰ ਤੁਸੀਂ ਸਾਰੇ ਸਿਆਣੇ ਬੈਠੇ ਹੋ ਕਿ ਡਾਕਟਰ ਚੰਗਾ ਮਿਲ ਜਾਏ ਨਾ, ਹੱਸ ਕੇ ਗੱਲ ਕਰੇ ਡਾਕਟਰ, ਤੇ ਬੰਦਾ ਅੱਧਾ ਬੰਦਾ ਉੱਦਾਂ ਠੀਕ ਹੋ ਜਾਂਦਾ। ਨਹੀਂ ਤਾਂ ਡਾਕਟਰ ਕਹਿੰਦਾ ਲਓ ਵੀ ਭਾਈ ਆਹ ਹੋ ਗਿਆ ਤੁਹਾਨੂੰ, ਆਹ ਹੋ ਜਾਣਾ ਤੇ ਇਹਦੇ ਨਾਲ ਆਹ ਬੰਦਾ ਮਰ ਗਿਆ ਸੀ, ਅੱਧਾ ਤਾਂ ਉਹ ਡਰਾ ਦਿੰਦੇ। ਤੇ ਜਿਹੜਾ ਹੱਸ ਕੇ ਗੱਲ ਕਰਕੇ ਡਾਕਟਰ ਅੱਧਾ ਤਾਂ ਉਹ ਅੱਧਾ ਉਹਦੇ ਬਿਮਾਰੀ ਠੀਕ ਕਰਦਾ। ਤੇ ਸਾਧ ਸੰਗਤ ਜੀ ਉਸ ਘਟਨਾ ਨੂੰ ਪ੍ਰੋਫੈਸਰ ਸਾਹਿਬ ਸਿੰਘ ਨੇ ਲਿਖਿਆ, ਕਹਿੰਦੇ ਪਝੱਤਰ ਪਰਸੈਂਟ ਲੋਕਾਂ ਨੂੰ ਉਹਨੇ ਠੀਕ ਕਰ ਦਿੱਤਾ ਜਿਹੜੇ ਉਹਦੇ ਕੋਲ ਆਉਂਦੇ। ਉਹ ਬਾਰ-ਬਾਰ ਪੜ੍ਹਦੇ ਮੈਂ ਠੀਕ ਹੋ ਰਿਹਾ ਹਾਂ, ਮੈਂ ਜਿਹਨੇ ਤੱਕ ਸਾਨੂੰ ਆਤਮ ਵਿਸ਼ਵਾਸ ਬਣ ਗਿਆ ਵੀ ਆਪ ਇਹੀ ਧਾਰਮਿਕ ਦੁਨੀਆ ਦੇ ਵਿੱਚ ਆ ਵੀ ਮੈਂ ਸੁਧਰਨਾ ਹੈ, ਮੈਂ ਠੀਕ ਹੋ ਰਿਹਾ। ਹੁਣ ਜੇ ਆਪਾਂ, ਮੈਂ ਫਿਰ ਬੇਨਤੀ ਕਰ ਰਿਹਾ ਕਿ ਆਪਾਂ ਕਥਾ ਸੁਣ ਲਈ, ਕੀਰਤਨ ਸੁਣ ਲਿਆ, ਫਿਰ ਆਪਾਂ ਜਾ ਕੇ ਟੀ ਵੀ ਦੇਖਣ ਲੱਗ ਗਏ, ਫਿਰ ਦੋ ਦੋ ਘੰਟੇ, ਤੇ ਉਹੀ ਚੀਜ਼ਾਂ ਫਿਰ ਗੰਦਗੀ ਅੰਦਰ ਕੰਨਾਂ ਦੇ ਵਿੱਚ, ਅੱਖਾਂ ਦੇ ਵਿੱਚ। ਤੇ ਜਿਹਨੂੰ ਬਾਣੀ ਕਹਿੰਦੀ ਹੈ ਗੰਦਣ ਵੈਣ ਰਤਾ ਹਿਤਕਾਰੀ ਸ਼ਬਦੇ ਸੁਰਤ ਨਾਲ। ਤੇ ਜਿੱਦਣ ਭਾਵਨਾ ਬਣ ਗਈ, ਪਿਆਰ ਬਣ ਗਿਆ, ਨਹੀਂ ਤਾਂ ਫਿਰ ਕੀ ਹੁੰਦਾ, ਜਿਹੜੇ ਰੋਜ਼ ਪਾਠ ਕਰਦੇ ਨਾ, ਮਾਫ ਕਰਨਾ, ਰੋਜ਼ ਬਾਣੀ ਪੜ੍ਹਦੇ, ਗਾਲਾਂ ਕੱਢਦੇ ਵੀ ਸੁਣੇ ਹੋਣਗੇ, ਤੇ ਇੱਦਾਂ ਦੀਆਂ ਗੰਦੀਆਂ ਗੱਲਾਂ ਕਰਦੇ ਆ, ਕਿਉਂਕਿ ਅੰਦਰ ਗੰਦ ਹੀ ਉਹ, ਸੁਰਤ ਤਾਂ ਉਹੀ ਹੈ ਨਾ, ਪੜ੍ਹ ਰਹੇ ਆ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ। ਸਾ ਜੀਵਨ ਦੇ ਵਿੱਚ ਬਦਲਾਅ ਨਹੀਂ ਆਇਆ, ਤਬਦੀਲੀ ਨਹੀਂ ਆਈ। ਤੇ ਨਿਸ਼ਾਨਾ ਤਾਂ ਇਹ ਹੈ ਕਿ ਸਾਡਾ ਜੀਵਨ ਦੇ ਵਿੱਚ ਤਬਦੀਲੀ ਆ ਜਾਵੇ, ਫਿਰ ਬੱਚਿਆਂ ਨੇ ਵੀ ਉਹੀ ਕੁਛ ਸਿੱਖਣਾ। ਤੇ ਸਤਿਗੁਰੂ ਕਹਿੰਦੇ ਭਾਈ ਜਿੱਦਣ ਫਿਰ ਪਰਮੇਸ਼ਰ ਦੀ ਰਹਿਮਤ ਹੋ ਗਈ, ਅੰਦਰ ਵੀ ਬਾਣੀ ਤੇ ਬਾਹਰ ਵੀ ਬਾਣੀ, ਅੰਤਰ ਬਾਹਰ ਤੇਰੀ ਬਾਣੀ। ਤੇ ਫਿਰ ਨਹੀਂ ਅੱਗੇ ਮੈਂ ਕਰ ਰਿਹਾ, ਕਹਿੰਦੇ ਫਿਰ ਤੁਧ ਆਪ ਕਥੀ ਤੈਂ ਆਪ ਬਖਾਣੀ, ਤੂੰ ਹੀ ਕਥਨ ਕਰਨ ਵਾਲਾ ਹੈ ਤੇ ਤੂੰ ਹੀ ਉਚਾਰਨ ਕਰਨ ਵਾਲਾ। ਆਪ ਕਥੇ ਆਪ ਸੁਣਨੇ ਹਾਰ। ਮੈਂ ਹਮੇਸ਼ਾ ਬੇਨਤੀ ਕਰਦਾ, ਜੇ ਉਹ ਸਾਨੂੰ ਬੋਲਣ ਦੀ ਤਾਕਤ ਹੀ ਨਾ ਦੇਵੇ ਤੇ ਆਪਾਂ ਕੀ ਬੋਲ ਸਕਦੇ ਹਾਂ? ਜੇ ਸਾਨੂੰ ਸੁਣਨ ਦੀ ਸਰੋਤ ਨਾ ਦੇਵੇ ਅਸੀਂ ਕੀ ਸੁਣ ਸਕਦੇ ਹਾਂ? ਉਹਦੀ ਤਾਕਤ ਹੈ, ਉਹੀ ਕਰਾ ਰਿਹਾ ਹੈ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ। ਤੁਧ ਆਪ ਕਥੀ ਤੈਂ ਆਪ ਬਖਾਣੀ, ਗੁਰ ਕਿਹਾ ਸਭ ਏਕੋ ਏਕੋ। ਮੈਂ ਤਾਂ ਕਹਿੰਦਾ ਦੋ ਦੋ ਆ, ਰੱਬ ਉੱਥੇ ਵੀ ਹੈ, ਉਹ ਫਲਾਣੇ ਪਿੰਡ ਦੇ ਵਿੱਚ ਵੀ ਰੱਬ ਹੈ, ਉਹ ਫਲਾਣੀ ਜਗ੍ਹਾ ਵੀ ਰੱਬ ਵਸਦਾ ਹੈ। ਮੇਰਾ ਗੁਰੂ ਕੀ ਕਹਿ ਰਿਹਾ? ਗੁਰੂ ਕਿਹਾ ਸਭ ਏਕੋ ਏਕੋ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ। ਇੱਥੇ ਟਿਕਾਊ ਨਹੀਂ ਆਇਆ ਹਲੇ ਵੀ ਇੱਕ ਦੇ ਇੱਕ ਹੋ ਜਾਈਏ। ਜਦੋਂ ਇੱਕ ਦੇ ਬਣ ਗਏ ਤੇ ਉਦਣ ਸਫਲਤਾ ਵੀ ਮਿਲੇ। ਭਟਕਣਾ ਦੇ ਵਿੱਚ ਹਾਂ। ਗੁਰ ਕਿਹਾ ਸਭ ਏਕੋ ਏਕੋ। ਦੁਬਿਧਾ ਜਿਹੜੀ ਹੁੰਦੀ ਹੈ, ਦੁਬਿਧਾ, ਸਤਿਗੁਰ ਕਹਿੰਦੇ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੁੱਜੋ, ਮੜੈ ਮਸਾਨ ਨਾ ਜਾਈ। ਕਹਿੰਦੇ ਜੋ ਗੁਰੂ ਕਰ ਰਿਹਾ ਉਹਨੂੰ ਭਲਾ ਮੰਨ ਲੈ। ਗੁਰ ਕਿਹਾ ਸਭ ਏਕੋ ਏਕੋ, ਅਵਰ ਨਾ ਕੋਈ ਹੋਏਗਾ ਜੀਓ। ਕਰ ਲਓ ਨਾ ਭਰੋਸਾ ਗੁਰੂ ਦੇ ਬਚਨਾਂ ਤੇ, ਹੋਰ ਕੋਈ ਨਹੀਂ ਹੈਗਾ।
ਅਵਰ ਨਾ ਕੋਈ ਹੋਏਗਾ ਜੀਉ। ਅਸੀਂ ਤਾਂ ਉਹਨੂੰ ਵੀ ਖੁਸ਼ ਕਰਨਾ ਤੇ ਉਹਨੂੰ ਵੀ ਖੁਸ਼ ਕਰਨਾ। ਸਾਹਿਬ ਕਹਿੰਦੇ ਨਹੀਂ ਭਾਈ, ਇੱਕੋ ਹੀ ਹੈ। ਗੁਰ ਕਿਹਾ ਸਭ ਏਕੋ ਏਕੋ, ਅਵਰ ਨਾ ਕੋਈ ਹੋਏਗਾ ਜੀਉ। ਅੰਮ੍ਰਿਤ ਰਸ ਹਰ ਗੁਰ ਤੇ ਪੀਆ। ਤੁਸੀਂ ਪੀ ਰਹੇ ਹੋ ਨਾ ਅੰਮ੍ਰਿਤ ਰਸ, ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ, ਉਹਨੂੰ ਪ੍ਰਾਪਤ ਕਰ ਰਹੇ ਹੋ। ਪੀਣਾ ਕੀ ਮਤਲਬ? ਉਹਨੂੰ ਪ੍ਰਾਪਤ ਕਰ ਲਿਆ। ਅੰਮ੍ਰਿਤ ਰਸ ਹਰ ਗੁਰ ਤੇ ਪੀਆ, ਹਰ ਪਹਿਨਣ ਨਾਮ ਭੋਜਨ ਥੀਆ। ਜਿਹੜਾ ਨਾਮ ਜਪਦਾ ਸਮਝੋ ਉਹਨੇ ਬਹੁਤ ਕੁਝ ਪਹਿਨ ਲਿਆ, ਬਹੁਤ ਸੋਹਣਾ ਭੋਜਨ ਖਾ ਲਿਆ। ਨਹੀਂ ਤਾਂ ਫਿਰ ਲੰਗਰ ਹੀ ਯਾਦ ਰਹਿ ਜਾਂਦਾ ਵੀ ਲੰਗਰ ਵਿੱਚ ਆਹ ਬਣਿਆ ਸੀ, ਲੰਗਰ ਵਿੱਚ ਆਹ ਬਣਿਆ ਸੀ। ਤੇ ਜਿਹਨੂੰ ਨਾਮ ਯਾਦ ਹੈ ਤੇ ਉਹ ਫਿਰ ਨਾਮ ਦੇ ਨਾਲ ਪ੍ਰੀਤ ਪਾਉਂਦਾ। ਹਰ ਪਹਿਨਣ ਨਾਮ ਭੋਜਨ ਥੀਆ, ਨਾਮ ਰੰਗ ਨਾਮ ਚੋਜ ਤਮਾਸ਼ੇ। ਨਾਮ ਹੀ ਉਹਨਾਂ ਦਾ ਪ੍ਰੇਮ ਹੈ, ਨਾਮ ਹੀ ਉਹਨਾਂ ਵਾਸਤੇ ਸਾਰੇ ਤਮਾਸ਼ੇ ਆ, ਭਾਵ ਆਨੰਦ ਹੈ। ਨਾਮ ਰੰਗ ਨਾਮ ਚੋਜ ਤਮਾਸ਼ੇ, ਨਾਉ ਨਾਨਕ ਕੀਨੇ ਭੋਗਾ ਜੀਉ। ਜਿਹੜਾ ਨਾਮ ਦੇ ਨਾਲ ਜੁੜ ਗਿਆ ਸਮਝੋ ਉਹਨੇ ਸਭ ਕੁਝ ਪ੍ਰਾਪਤ ਕਰ ਲਿਆ, ਸਾਰੇ ਭੋਗ ਭੋਗ ਲਏ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਣਾ ਨਾਮ ਧਿਆਇਆ। ਸਤਿਗੁਰੂ ਕਹਿੰਦੇ ਭਾਈ ਉਹ ਸਮਾਂ ਬਹੁਤ ਭਾਗਾਂ ਵਾਲਾ ਹੈ ਜਿੱਦਣ ਮੈਂ ਸਤਿਗੁਰੂ ਨੂੰ ਮਿਲਦਾ। ਸਤਿਗੁਰੂ ਨੂੰ ਮਿਲਣ ਦਾ ਭਾਵ ਕਿ ਉਹਦੇ ਉਪਦੇਸ਼ਾਂ ਨੂੰ ਸੁਣਦਾ ਹਾਂ ਤੇ ਉਹਦੇ ਕਮਾਉਣ ਦਾ ਯਤਨ ਕਰਦਾ ਤੇ ਉਹ ਮੇਰੇ ਜੀਵਨ ਦਾ ਸਮਾਂ ਬਹੁਤ ਚੰਗਾ ਹੈ, ਮੇਰੇ ਜੀਵਨ ਵਿੱਚ ਤਬਦੀਲੀ ਆਉਂਦੀ ਹੈ। ਫਿਰ ਸਰਵਣ ਕਰੋ, ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ, ਸਫਲ ਦਰਸ਼ਨ ਨੇਤਰ ਪਿਖਤ ਤਰਿਆ, ਧੰਨ ਮੂਰਤ ਚੱਸੇ ਪਲ ਘੜੀਆਂ, ਧੰਨ ਉਹ ਸੰਜੋਗਾ ਜੀਉ। ਗੁਰੂ ਮਹਾਰਾਜ ਕਿਰਪਾ ਕਰਨ, ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।